ਬਹੁਤ ਬਹੁਤ ਧੰਨਵਾਦ ਜੀ, thank you so much ਜੀ।
ਤੇ ਪਤਾ ਹੀ ਹੈ ਜੀ, ਇਲੈਕਸ਼ਨ ਆ ਗਈ ਤੇ ਇਲੈਕਸ਼ਨ ਤੁਹਾਡੇ ਹਿਸਾਬ ਦੇ ਵਿੱਚ ਸਹੀ ਸਮਾਂ ਸੀ ਜਾਂ ਥੋਪੀ ਗਈ ਹੈ, ਕਿਵੇਂ ਲੱਗਦੀ ਹੈ?
100% ਥੋਪੀ ਗਈ ਆ। ਬਿਲਕੁਲ ਸਹੀ ਸਮਾਂ ਨਹੀਂ ਸੀਗਾ। ਜਿਸ ਬਹਾਨੇ ਨਾਲ ਇਲੈਕਸ਼ਨ ਸੱਦੀ ਵੀ ਗਈ ਆ ਕਿ 4 ਸਾਲ ਦਾ ਮੈਂਡੇਟ ਚਾਹੀਦਾ ਹੈ, ਅਸੀਂ ਨੈਗੋਸ਼ੀਏਟ ਕਰਨਾ ਆ ਡੋਨਲਡ ਟਰੰਪ ਦੇ ਨਾਲ। ਪਰਸੋਂ ਜਦੋਂ ਇੱਕ ਮਹੀਨੇ ਦੀ ਐਕਸਟੈਂਸ਼ਨ ਮਿਲੀ ਆ, ਉਦੋਂ ਡੋਨਲਡ ਟਰੰਪ ਦੀ, ਸੌਰੀ, ਡੱਗ ਫੋਰਡ ਦੀ ਇੱਕ ਵੀ ਕਾਲ ਡੋਨਲਡ ਟਰੰਪ ਨੇ ਚੱਕੀ ਹੋਵੇ ਜਾਂ ਗੱਲ ਕੀਤੀ ਹੋਵੇ? ਉਹ ਮਸਲਾ ਤਾਂ ਜਸਟਿਨ ਟਰੂਡੋ ਨੇ ਹੱਲ ਕੀਤਾ, ਭਾਵੇਂ ਕਿ ਟੈਂਪਰੇਰੀ ਆ, ਇੱਕ ਮਹੀਨੇ ਵਾਸਤੇ ਕੀਤਾ। ਸੋ ਕੈਪਟਨ ਕੈਨੇਡਾ ਦੀ ਟੋਪੀ ਪਾਉਣ ਦੇ ਨਾਲ ਕੋਈ ਕੈਨੇਡਾ ਦਾ ਕੈਪਟਨ ਨਹੀਂ ਬਣ ਜਾਂਦਾ। ਡੱਗ ਫੋਰਡ ਸਾਹਿਬ ਨੂੰ 2-2.5 ਸਾਲ ਪਹਿਲਾਂ ਕੈਪਟਨ Ontario ਬਣਾਇਆ ਗਿਆ ਸੀਗਾ। ਉਹ ਆਪਣਾ ਕੈਪਟਨ Ontario ਦਾ ਰੋਲ ਛੱਡ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇੱਕ ਉਹ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜੋ ਉਹਨਾਂ ਦੇ ਅਧਿਕਾਰ ਖੇਤਰ ਤੋਂ ਹੀ ਬਾਹਰ ਆ, ਪਹਿਲੀ ਗੱਲ। ਦੂਸਰੀ ਗੱਲ, ਅਗਰ ਨੈਗੋਸ਼ੀਏਸ਼ਨ ਦੀ ਹੀ ਗੱਲ ਕਰਨੀ ਹੋਵੇ ਤੇ ਆਪਾਂ ਨੂੰ ਪਿਛਲੇ 2.5 ਸਾਲ ਦਾ ਇਤਿਹਾਸ ਦੇਖ ਲੈਣਾ ਚਾਹੀਦਾ ਆ ਕਿ ਡੱਗ ਫੋਰਡ ਸਾਹਿਬ ਕਿੰਨੇ ਕੁ ਵਧੀਆ ਨੈਗੋਸ਼ੀਏਟਰ ਨੇ। ਡੱਗ ਫੋਰਡ ਸਾਹਿਬ ਨੇ ਅਲਕੋਹਲ ਵਾਲਾ ਜਿਹੜਾ ਮਸਲਾ ਆ, ਉਸ ਦੇ ਵਿੱਚ ਓਨਟਾਰੀਅਨਸ ਦਾ 600 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ। ਡੱਗ ਫੋਰਡ ਸਾਹਿਬ ਹੋਣਾਂ ਨੇ Ontario ਜਿਹੜਾ ਸਾਡੀ ਪ੍ਰਾਪਰਟੀ ਸੀਗੀ, ਲੋਕਾਂ ਦੀ ਪ੍ਰਾਪਰਟੀ, ਉਹ ਚੱਕ ਕੇ ਇੱਕ ਸਪਾ ਨੂੰ ਵੇਚਤੀ ਟੋਰਾਂਟੋ ਦੇ ਵਿੱਚ, ਜਿਹਦੇ ਕਰਕੇ ਹਰੇਕ ਹਾਊਸ ਹੋਲਡ ਨੂੰ $400 ਉਹਨਾਂ ਦੀ ਜੇਬ ਤੋਂ ਜਾ ਗਿਆ। ਸੋ ਦ ਪੁਆਇੰਟ is ਕਿ ਡੱਗ ਫੋਰਡ ਸਾਹਿਬ ਜਦੋਂ ਜਦੋਂ ਟੇਬਲ ਤੇ ਬੈਠੇ, ਉਦੋਂ ਉਦੋਂ ਜਾਂ ਤਾਂ ਸਕੈਂਡਲਸ ਹੋਏ ਤੇ ਜਾਂ ਫਿਰ ਲੋਕਾਂ ਦਾ ਨੁਕਸਾਨ ਹੋਇਆ, ਆਮ ਬੰਦੇ ਦਾ ਨੁਕਸਾਨ ਹੋਇਆ, ਸਰਕਾਰੀ ਪ੍ਰਾਪਰਟੀਆਂ ਦਾ ਨੁਕਸਾਨ ਹੋਇਆ। ਐਂਡ ਇਹੀ ਇੱਕ ਰੀਜ਼ਨ ਆ ਕਿ ਇੱਥੋਂ ਸਾਬਤ ਹੁੰਦਾ ਆ ਕਿ ਡੱਗ ਫੋਰਡ ਸਾਹਿਬ ਹੋਣਾਂ ਦਾ ਪਹਿਲੀ ਗੱਲ ਤਾਂ ਅਧਿਕਾਰ ਖੇਤਰ ਹੀ ਨਹੀਂ। ਦੂਸਰਾ, ਅਗਰ ਹੋਵੇ ਵੀ ਤੇ ਇਹ ਟੇਬਲ ਦੇ ਉੱਤੇ ਜਾ ਕੇ ਫੇਲ ਹੁੰਦੇ ਨੇ ਐਂਡ ਨੈਗੋਸ਼ੀਏਟ ਕਰਨ ਦੀ ਕਾਬਲੀਅਤ ਨਹੀਂ ਰੱਖਦੇ ਹੈਗੇ।
ਜੀ ਜੀ
ਦੂਸਰਾ ਕਿ ਡੱਗ ਫੋਰਡ ਸਾਹਿਬ ਹੋਣਾਂ ਨੂੰ ਇਲੈਕਸ਼ਨ ਕਾਲ ਕਰਨ ਦਾ ਫਾਇਦਾ ਕੀ ਆ? ਅਗਰ ਇਹ ਵੱਡਾ ਕੁਐਸਚਨ ਹੈ ਆ, ਕਿਉਂ ਸੱਦੀ ਜਾ ਰਹੀ ਹੈ ਇਲੈਕਸ਼ਨ? ਉਹਦੇ ਦੋ ਵੱਡੇ ਕਾਰਨ ਨੇ। ਪਹਿਲਾ ਕਾਰਨ ਇਹ ਆ ਕਿ ਇਹ Ontario ਦਾ ਇਤਿਹਾਸ ਆ ਕਿ ਜਿਹੜੀ ਵੀ ਸਰਕਾਰ ਫੈਡਰਲੀ ਬਣਦੀ ਆ, ਉਹ ਪ੍ਰੋਵਿੰਸ 'ਚ ਨਹੀਂ ਬਣਦੀ। ਤੇ ਪੋਲਸ ਦੇ ਕਰਕੇ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਕੰਜ਼ਰਵੇਟਿਵ ਦੀ ਸਰਕਾਰ ਆ ਜਾਣੀ ਆ। ਇਹਦੇ ਕਰਕੇ ਡੱਗ ਫੋਰਡ ਸਾਹਿਬ ਨੂੰ ਬਹਾਨਾ ਚਾਹੀਦਾ ਸੀ ਕਿ ਉਸ ਤੋਂ ਪਹਿਲਾਂ ਪਹਿਲਾਂ ਮੈਂ ਆਪਣੀ ਕੁਰਸੀ ਸੇਵ ਕਰ ਲਾਂ। ਦੂਸਰਾ, ਕਿ RCMP investigation ਜਿਹੜੀ ਗ੍ਰੀਨ ਬੈਲਟ ਸਕੈਂਡਲ ਦੇ ਉੱਤੇ ਚੱਲਦੀ ਪਈ ਆ, ਉਹ ਕਿਸੇ ਵੀ ਮਹੀਨੇ, 2-4 ਮਹੀਨੇ, ਕਿਸੇ ਵੀ ਦਿਨ ਉਹਦੀ ਰਿਪੋਰਟ ਆ ਜਾਣੀ ਆ ਤੇ ਉਹ ਰਿਪੋਰਟ ਦੇ ਵਿੱਚ ਡੱਗ ਫੋਰਡ ਸਾਹਿਬ ਹੋਣਾਂ ਦੇ ਬੰਦੇ, ਡੱਗ ਫੋਰਡ ਸਾਹਿਬ ਹੋਣੀ ਇਸ ਸਕੈਂਡਲ 'ਚ ਫਸ ਸਕਦੇ ਨੇ। ਇਸ ਲਈ ਉਹਨਾਂ ਨੂੰ ਹੈਗਾ ਕਿ ਉਸ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ ਕਰਵਾ ਲਈ ਜਾਵੇ। ਸੋ ਇਹ ਜਿਹੜੀ ਇਲੈਕਸ਼ਨ ਹੈਗੀ ਆ, 180 ਮਿਲੀਅਨ ਡਾਲਰ, ਲੋਕਾਂ ਦਾ 180 ਮਿਲੀਅਨ ਡਾਲਰ, ਮੇਰਾ ਤੇ ਤੁਹਾਡਾ ਟੈਕਸ ਪੇਅਰ ਦਾ ਪੈਸਾ ਇਸ ਤਰੀਕੇ ਦੇ ਨਾਲ, ਜਦੋਂ ਕਿ ਇਕਨੋਮੀ ਦਾ ਐਡਾ ਬੁਰਾ ਹਾਲ ਆ, ਲੋਕਾਂ ਕੋਲੇ ਗਰੋਸਰੀਜ਼ ਇੰਨੀਆਂ ਮਹਿੰਗੀਆਂ ਹੋਈਆਂ ਹੋਈਆਂ ਨੇ, ਸਾਡਾ ਜਿਹੜੇ ਇਨਫਰਾਸਟ੍ਰਕਚਰ ਆ ਉਹਦਾ ਐਡਾ ਬੁਰਾ ਹਾਲ ਆ, ਲੋਕਾਂ ਕੋਲੇ ਫੈਮਿਲੀ ਡਾਕਟਰ ਤੱਕ ਨਹੀਂ ਹੈਗੇ। ਕਈ ਐਸੇ ਪਰਿਵਾਰ ਨੇ ਜਿਨ੍ਹਾਂ ਨੂੰ ਫਾਰਮਾਸਿਊਟੀਕਲ ਦਵਾਈਆਂ ਲੈਣ ਲਈ ਪ੍ਰੋਬਲਮ ਆਉਂਦੀ ਪਈ ਹੈਗੀ ਆ। ਸਕੂਲ ਜਿਹੜੇ ਨੇ ਉਹ ਓਵਰ ਕਰਾਊਡਡ ਹੋਏ ਹੋਏ ਨੇ। ਉਹਨਾਂ ਦੇ ਉੱਤੇ ਆ ਪੈਸਾ ਖਰਚ ਕਰਨ ਦੀ ਬਜਾਏ ਡੱਗ ਫੋਰਡ ਸਾਹਿਬ ਹੋਣਾਂ ਨੇ Ontario ਦੇ ਲੋਕਾਂ ਨੂੰ, ਬ੍ਰੈਂਪਟਨ ਦੇ ਲੋਕਾਂ ਨੂੰ ਨਾ ਚੂਜ਼ ਕਰਦੇ ਹੋਏ ਉਹਨਾਂ ਨੇ ਆਪਣੀ ਕੁਰਸੀ ਨੂੰ ਚੂਜ਼ ਕੀਤਾ ਆ।
ਜੀ, ਤੇ ਤੁਹਾਡੀ ਪਾਰਟੀ ਦੀ ਗੱਲਬਾਤ ਕਰੀਏ ਤੇ ਮੇਰਾ ਸਾਰੀ ਪਾਰਟੀ ਵਾਲਿਆਂ ਨੂੰ ਇੱਕੋ ਹੀ ਸਵਾਲ ਹੁੰਦਾ ਹੈ, ਮੰਨ ਲਓ ਤੁਹਾਡੀ ਸਰਕਾਰ ਆਉਂਦੀ Ontario ਦੇ ਵਿੱਚ, ਬਰੈਂਪਟੋਨੀਅਨਸ ਦਾ ਪਹਿਲਾ ਇੱਕ ਪ੍ਰਾਇਓਰਟੀ ਵਾਲਾ, ਬਾਕੀ ਲੋਕ ਦੱਸ ਦੇਣਗੇ, ਮੈਂ ਕਾਲਸ ਖੋਲ ਲੂੰਗਾ, ਉਹ ਓਪਨ ਨੇ ਵੈਸੇ, ਤੇ ਇੰਸ਼ੋਰੈਂਸ ਦੇ ਮੁੱਦੇ ਦੇ ਉੱਤੇ ਜਦੋਂ ਤੁਹਾਡੇ ਨੁਮਾਇੰਦੇ ਵੀ ਜਿੱਤੇ ਸੀਗੇ ਤੇ ਉਹਨਾਂ ਨੇ ਵੀ ਇਹ ਕਿਹਾ ਸੀਗਾ ਇੰਸ਼ੋਰੈਂਸ ਘੱਟ ਹੋਊਗੀ ਜਾਂ ਹੋਣੀ ਚਾਹੀਦੀ ਹੈ, ਤੇ ਜੇ ਤੁਹਾਡੀ ਸਰਕਾਰ ਆਉਂਦੀ ਆ, ਇੰਸ਼ੋਰੈਂਸ ਨੂੰ ਲੈ ਕੇ ਖਾਸ ਕਰਕੇ ਬਰੈਂਪਟਨ ਨੂੰ ਤੁਹਾਡੀ ਪਾਰਟੀ ਦਾ ਸਟੈਂਡ ਕੀ ਹੋਊਗਾ?
ਸੋ ਤੁਹਾਡਾ ਸਵਾਲ ਬਹੁਤ ਵਧੀਆ ਆ ਔਰ ਇਸ ਦੇ ਉੱਤੇ ਮੈਨੂੰ ਬਾਕੀ ਪਾਰਟੀਆਂ ਵਾਂਗੂ ਕੋਈ ਗੋਲ-ਮੋਲ ਕਰਨ ਦੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਸਾਡੇ ਹੀ ਆ ਐਗਜ਼ਾਮਪਲਸ ਨੇ, ਮੈਨੀਟੋਬਾ ਦੇ ਵਿੱਚ ਸਾਡੀ ਸਰਕਾਰ ਆਈ, BC ਦੇ ਵਿੱਚ ਸਾਡੀ ਸਰਕਾਰ ਆਈ ਤੇ ਉੱਥੇ ਇਸ ਟਾਈਮ ਪਬਲਿਕ ਪ੍ਰਾਈਵੇਟ ਇੰਸ਼ੋਰੈਂਸਸ ਨੇ। Ontario ਦੇ ਵਿੱਚ ਅਨਫੋਰਚੂਨੇਟਲੀ ਸਾਡੀ ਸਰਕਾਰ ਨਹੀਂ ਆਈ, ਅਸੀਂ ਆਪੋਜੀਸ਼ਨ 'ਚ ਰਹੇ ਹਾਂ। ਪਰ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਬ੍ਰੈਂਪਟਨ ਦੇ ਵਿੱਚ ਤਿੰਨ MPP ਸੀਗੇ NDP ਦੇ, ਉਦੋਂ ਅਨੇਕਾਂ ਵਾਰੀ ਇਹ ਵਾਲਾ ਮੁੱਦਾ ਚੱਕਿਆ ਗਿਆ। ਮੈਂ ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਣ ਲੱਗਿਆ ਕਿ ਪਿਛਲੇ 2.5 ਸਾਲਾਂ ਦੇ ਵਿੱਚ ਆਟੋ ਇੰਸ਼ੋਰੈਂਸ ਦਾ ਨਾਂ ਤੱਕ ਨਹੀਂ ਕੁਈਨਸ ਪਾਰਕ ਚ ਲਿਆ ਗਿਆ। ਸੋ ਅਗਰ ਅਸੀਂ ਪਾਵਰ ਚ ਆ ਗਏ ਹੁੰਦੇ ਤੇ ਅੱਜ ਲੋਕਾਂ ਨੂੰ ਆਪਣੀ ਗੱਲ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ, ਕਿਉਂਕਿ ਅਸੀਂ ਇਹ BC ਚ ਕਰਕੇ ਦਿਖਾਇਆ, ਅਸੀਂ ਇਹ ਮੈਨੀਟੋਬਾ ਚ ਕਰਕੇ ਦਿਖਾ ਚੁੱਕੇ ਹਾਂ। ਐਂਡ ਅਸੀਂ Ontario ਚ ਵੀ ਕਰਕੇ ਸੇਮ ਮਾਡਲ ਨੂੰ ਅਪਲਾਈ ਕਰ ਸਕਦੇ ਹਾਂ, ਕਿਉਂਕਿ ਉੱਥੇ ਬਹੁਤ ਸਕਸੈਸਫੁਲ ਹੈ ਮਾਡਲ। ਬਟ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਨੇ ਤੇ ਆਪਣੇ ਮੁੱਦੇ ਨੂੰ ਵੈਸੇ ਹੀ ਛੱਡ ਚੁੱਕੇ ਨੇ। ਇਸ ਮੁੱਦੇ ਬਾਰੇ ਤਾਂ ਉਹ ਗੱਲ ਹੀ ਨਹੀਂ ਕਰਦੇ। ਕੁਈਨਸ ਪਾਰਕ ਦੇ ਵਿੱਚ ਮੁੱਦਾ ਚੱਕਿਆ ਹੀ ਨਹੀਂ ਗਿਆ ਜਦੋਂ ਦੇ ਬ੍ਰੈਂਪਟਨ ਦੇ ਵਿੱਚੋਂ ਦੇ ਤਿੰਨੋਂ MPPs ਹਾਰ ਗਏ।
ਇੱਕ ਸਵਾਲ ਤੁਹਾਡੀ ਪਾਰਟੀ ਦੇ ਵੱਲੋਂ ਵੀ ਇੱਕ ਤਰ੍ਹਾਂ ਦੇ ਤੁਹਾਡੀ ਮੈਨੀਫੈਸਟੋ ਦੇ ਵਿੱਚ ਆ ਵੀ 407 ਨੂੰ ਫ੍ਰੀ ਕਰਨ ਦੇ ਸੰਦਰਭ ਦੇ ਵਿੱਚ, ਔਰ ਬਹੁਤ ਕਈ ਵਾਰ ਬਹੁਤ ਸਾਰੇ ਐਲਾਨ ਟਰੋਲ ਵੀ ਹੋ ਜਾਂਦੇ ਨੇ, ਔਰ ਇੰਨਾ 407 ਨੂੰ ਕਿਵੇਂ ਤੁਸੀਂ ਫ੍ਰੀ ਕਰ ਸਕਦੇ ਹੋ, ਤੇ ਇਹਦੇ ਬਾਰੇ ਥੋੜੀ ਜਿਹੀ ਕਲੀਅਰ ਕਰੋ ਵੀ ਕੀ 407 ਨੂੰ ਲੈ ਕੇ, 403 ਬਾਰੇ ਵੀ ਗੱਲਬਾਤ ਕਰਾਂਗੇ, ਪਹਿਲਾਂ 407 ਬਾਰੇ ਕਲੀਅਰ ਕਰਿਓ।
ਹਾਂਜੀ, ਸੋ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਪਿਛਲੀਆਂ ਇਲੈਕਸ਼ਨਾਂ ਦੌਰਾਨ ਡੱਗ ਫੋਰਡ ਸਾਹਿਬ ਉਹਨਾਂ ਨੇ 413 ਦਾ ਐਲਾਨ ਕੀਤਾ ਸੀਗਾ। ਉਸ ਤੋਂ ਬਾਅਦ ਚੋਂ ਐਵਲੀਆਂ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਟਨਲ ਦੀ ਗੱਲ ਕੀਤੀ ਗਈ, ਜੋ ਕਿ ਉਹਦੇ ਅਜੇ ਕੋਈ ਪੇਪਰ ਤਾਂ ਨਹੀਂ ਆਏ, ਬਟ ਐਨੀ how ਅਸੀਂ ਇਨਫਰਾਸਟ੍ਰਕਚਰ ਦੇ ਵਿਰੋਧ ਚ ਨਹੀਂ ਹੈਗੇ। ਇਨਫਰਾਸਟ੍ਰਕਚਰ ਜਿੰਨਾ ਜ਼ਿਆਦਾ ਹੋਵੇ ਉਨਾ ਵਧੀਆ ਆ, ਲੋਕਾਂ ਨੂੰ ਜਿੰਨੀ ਜ਼ਿਆਦਾ ਸਹੂਲਤ ਮਿਲੇ ਉਨੀ ਵਧੀਆ ਆ। ਪਰ ਸਾਡਾ ਸਵਾਲ ਆ ਡੱਗ ਫੋਰਡ ਸਾਹਿਬ ਉਹਨਾਂ ਨੂੰ ਕਿ ਜਿਹੜੀਆਂ ਸਹੂਲਤਾਂ ਆਲਰੇਡੀ ਹੈਗੀਆਂ ਨੇ 407 ਦੀਆਂ, ਉਦਾਹਰਨ ਦੇ ਤੌਰ ਦੇ ਉੱਤੇ 407 ਜਿਹੜਾ ਆ ਉਹ ਮੇਰੇ ਤੇ ਤੁਹਾਡੇ ਪੈਸੇ ਨਾਲ ਬਣਿਆ ਹੋਇਆ ਆ। ਕੰਜ਼ਰਵੇਟਿਵਸ ਨੇ ਐਵਲਾ 407 ਇੱਕ ਪ੍ਰਾਈਵੇਟ ਆਰਗੇਨਾਈਜੇਸ਼ਨ ਨੂੰ ਵੇਚਤਾ। ਜਦੋਂ ਪ੍ਰਾਈਵੇਟ ਆਰਗੇਨਾਈਜੇਸ਼ਨ ਨੂੰ ਵੇਚਿਆ, ਉਹ ਮੇਰੇ ਤੇ ਤੁਹਾਡੇ ਪੈਸੇ ਦਾ ਨੁਕਸਾਨ ਹੋਇਆ। ਅੱਜ ਕੀ ਹੁੰਦਾ ਆ ਕਿ ਮੈਂ ਜਾਂ ਤੁਸੀਂ ਅਗਰ 407 ਤੇ ਚੜ੍ਹਨਾ ਆ, ਸਾਡੇ ਟੈਕਸ ਪੇਅਰ ਦੇ ਪੈਸੇ ਨਾਲ ਬਣੀ ਹੋਈ ਚੀਜ਼ ਦੇ ਉੱਤੇ ਵੀ ਸਾਨੂੰ 407 ਲੈਣਾ ਹੋਵੇ ਤਾਂ ਪ੍ਰਾਈਵੇਟ ਆਰਗੇਨਾਈਜੇਸ਼ਨ ਨੂੰ ਪੇ ਕਰਨਾ ਪੈਂਦਾ ਆ। ਤਾਂ ਸਾਨੂੰ ਡਬਲ ਨੁਕਸਾਨ ਹੋਇਆ। ਇੱਕ ਤਾਂ ਜਦੋਂ ਇਨਫਰਾਸਟ੍ਰਕਚਰ ਬਣਿਆ ਉਦੋਂ ਸਾਡਾ ਪੈਸਾ ਲੱਗਿਆ, ਬਣਨ ਤੋਂ ਬਾਅਦ ਚੋਂ ਵੀ ਅੱਜ ਉੱਥੇ ਜਹਾਜ਼ ਲੈਂਡ ਕਰਦੇ ਆ। ਪਿੱਛੇ ਜੇ ਕੁਝ ਸਾਲ ਪਹਿਲਾਂ 407 ਇੰਨਾ ਖਾਲੀ ਹੁੰਦਾ ਆ ਕਿ ਉਸ ਦੇ ਉੱਤੇ ਜਹਾਜ਼ ਲੈਂਡ ਕਰ ਗਿਆ ਸੀਗਾ। ਸੋ ਡੱਗ ਫੋਰਡ ਸਾਹਿਬ ਉਹਨਾਂ ਕੋਲ 7 ਸਾਲ ਸੀਗੇ 407 ਜਿਹੜਾ ਆ ਉਹਨੂੰ ਵਾਪਸ ਲੋਕਾਂ ਕੋਲੇ ਲੈ ਕੇ ਆਉਣ ਲਈ, ਪਰ ਡੱਗ ਫੋਰਡ ਸਾਹਿਬ ਨੇ ਉਹ ਕੀਤਾ ਨਹੀਂ। ਡੱਗ ਫੋਰਡ ਸਾਹਿਬ ਨੇ ਉਲਟਾ ਕੀ ਕੀਤਾ ਕਿ ਬਿਲੀਅਨਸ ਆਫ ਡਾਲਰ the rebate ਦਿੱਤਾ 407 ਕੰਪਨੀ। ਤੁਹਾਨੂੰ ਜਾਂ ਮੈਨੂੰ ਡੱਗ ਫੋਰਡ ਸਾਹਿਬ ਦੀ ਸਰਕਾਰ ਨੇ ਕਦੀ ਕੋਈ ਰਿਬੇਟ ਦਿੱਤਾ, ਉਹ ਵੀ ਬਿਲੀਅਨਸ ਆਫ ਡਾਲਰ ਦਾ, ਜਦੋਂ ਕਿ ਇਕਨੋਮੀ ਦਾ ਐਡਾ ਬੁਰਾ ਹਾਲ ਹੋਵੇ? ਨਹੀਂ ਦਿੱਤਾ। ਸੋ 407 ਜਿਹੜਾ ਆ ਉਹ ਲੋਕਾਂ ਦੀ ਪ੍ਰਾਪਰਟੀ ਆ, ਲੋਕਾਂ ਦੇ ਪੈਸੇ ਨਾਲ ਬਣੀ ਹੋਈ ਆ, ਇਸ ਲਈ ਲੋਕਾਂ ਨੂੰ ਹੀ ਵਾਪਸ ਮਿਲਣੀ ਚਾਹੀਦੀ।
ਪਰ ਜਦੋਂ ਉਹ ਵਾਪਸ ਕਰੋਗੇ ਫਿਰ ਲੋਕਾਂ ਦਾ, ਤੁਹਾਡੀ ਸਰਕਾਰ ਰੈਵਨਿਊ ਕਿੱਥੋਂ ਜਨਰੇਟ ਕਰੂਗੀ ਉਹਨੂੰ ਖਰੀਦਣ ਦੇ ਲਈ? ਜੋ ਉਹਨਾਂ ਦੀ ਡਿਮਾਂਡ ਬਹੁਤ ਹੋ ਗਈ ਤੇ ਫਿਰ ਉਹ ਪੈਸਾ ਵੀ ਤਾਂ ਲੋਕਾਂ ਦੀ ਜੇਬ ਚੋਂ ਹੀ ਜਾਊਗਾ।
ਸੋ ਇਹ ਬਹੁਤ ਵਧੀਆ ਸਵਾਲ ਆ। ਦੂਜਾ, ਇਨਫਰਾਸਟ੍ਰਕਚਰ ਕ੍ਰੀਏਟ ਕਰਨ ਤੋਂ ਪਹਿਲਾਂ ਜਿਹੜਾ ਸਾਡਾ ਆਪਦਾ ਇਨਫਰਾਸਟ੍ਰਕਚਰ ਹੈਗਾ ਆ, ਜਿੱਥੇ 413 ਵਾਸਤੇ ਜਾਂ ਟਨਲ ਵਾਸਤੇ ਪੈਸਾ ਜਿਹੜਾ ਆ ਉਹ ਆਪਾਂ ਅੱਜ ਲਾਵਾਂਗੇ, ਉਹਦਾ ਰਿਜ਼ਲਟ ਸਾਨੂੰ 10, 12, 15 ਸਾਲ ਬਾਅਦ ਮਿਲੂਗਾ। 413 ਅੱਜ ਬਣਨਾ ਸ਼ੁਰੂ ਹੋਊਗਾ ਤੇ 10 ਸਾਲਾਂ ਬਾਅਦ ਵੀ ਮਿਲੂਗਾ। ਤੁਸੀਂ ਆਪਣੇ 410 ਦੀ ਗੱਲ ਕਰ ਲਓ, ਕੁਈਨਜ਼ ਰੋਡ ਦੀ ਗੱਲ ਕਰ ਲਓ, ਬਰੈਂਪਟਨ ਦੀਆਂ ਅੰਦਰਲੀਆਂ ਰੋਡ ਦੀਆਂ ਹੀ ਗੱਲ ਕਰ ਲਓ, ਉਸ ਦੇ ਉੱਤੇ ਤੁਸੀਂ ਦੁਪਹਿਰ ਨੂੰ ਨਿਕਲੋ, ਬੋਨਟ ਟੂ ਬੋਨਟ ਗੱਡੀਆਂ ਲੱਗੀਆਂ ਹੁੰਦੀਆਂ ਨੇ। ਅਗਰ 407 ਜਿਹੜਾ ਆ ਉਸ ਦੇ ਉੱਤੇ ਪੈਸਾ ਲਾਇਆ ਜਾਵੇ ਤੇ ਉਹਨਾਂ ਨਾਲ ਨੈਗੋਸ਼ੀਏਟ ਕਰਕੇ, ਹੁਣ ਨੈਗੋਸ਼ੀਏਸ਼ਨ ਦੇ ਵਿੱਚ ਵੀ ਬਿਲੀਅਨਸ ਆਫ ਡਾਲਰ ਨਹੀਂ ਰਿਬੇਟ ਦੇਣਾ ਚਾਹੀਦਾ ਨਾ ਉਹਨਾਂ ਨੂੰ। ਉਹੀ ਪੈਸਾ ਜਿਹੜਾ ਰਿਬੇਟ ਦਿੰਦੇ ਪਏ ਹੋ, ਉਸੇ ਪੈਸੇ ਦੇ ਨਾਲ ਉਹ ਪੈਸੇ ਨੂੰ ਯੂਜ਼ ਕਰਕੇ ਤੁਸੀਂ ਹਾਈਵੇ ਲੈ ਸਕਦੇ, 407 ਵਾਪਸ ਲੈ ਸਕਦੇ ਸੀ।
ਰਿਬੇਟ ਦਾ ਤਾਂ ਕੋਈ ਲੌਜਿਕ ਨਹੀਂ ਨਾ ਬਣਦਾ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਬਿਲੀਅਨ ਡਾਲਰ ਰਿਬੇਟ ਦਿੱਤਾ ਉਹਨਾਂ ਨੂੰ, ਜਦੋਂ ਵੇਚ ਦਿੱਤਾ ਫੇਰ ਰਿਬੇਟ ਦਾ ਮਤਲਬ ਕੀ ਹੋਇਆ?
180 ਮਿਲੀਅਨ ਡਾਲਰ। ਨਹੀਂ, ਉਹ ਰਿਬੇਟ ਤਾਂ ਪਹਿਲਾਂ ਦਿੱਤਾ ਨਾ, ਤੁਸੀਂ ਹੁਣ ਵੀ ਅੱਗੇ ਤਾਂ ਯੂਜ਼ ਕਰ ਹੀ ਰਹੇ ਆ।
ਜੀ, ਨਹੀਂ, ਮੈਂ ਉਹੀ ਗੱਲ ਕਹਿਣਾ ਵੀ ਜਦੋਂ Ontario government ਨੇ ਵੇਚ ਦਿੱਤਾ, ਫਿਰ ਤੁਸੀਂ ਦੱਸ ਰਹੇ ਹੋ ਬਿਲੀਅਨ ਡਾਲਰ, ਬਿਲੀਅਨ, ਲੋਕਾਂ ਤੋਂ ਬਾਹਲਿਆਂ ਨੂੰ ਇਹ ਪਤਾ ਵੀ ਨਹੀਂ ਹੋਣਾ ਵੀ ਇਹਨਾਂ ਨੂੰ ਰਿਬੇਟ ਵੀ ਦਿੱਤੀ ਜਾਂਦੀ ਹੈ ਇੰਨੀ, ਉਹਨਾਂ ਦੀ ਹੈਲਪ ਕੀਤੀ ਗਈ ਹੈ।
ਜਾਂ ਸੋ ਉਹਨਾਂ ਨੂੰ ਰਿਬੇਟ ਇਸ ਲਈ ਦਿੱਤੀ ਗਈ ਕਿਉਂਕਿ ਕਹਿੰਦਾ ਉਹਨਾਂ ਵਿਚਾਰੇ ਉਹ ਕਹਿੰਦੇ 407 ਨੇ ਬਹਾਨਾ ਲਾਇਆ ਕਿ ਸਾਡਾ ਬਹੁਤ ਨੁਕਸਾਨ ਹੋ ਗਿਆ ਕਿਉਂਕਿ ਕੀ ਨਾਮ ਹੈ ਲਈ ਕੋਵਿਡ ਦਾ ਸਮਾਂ ਚੱਲਿਆ ਅਤੇ ਉਸ ਦੌਰਾਨ ਕੋਈ ਬੰਦਾ ਡਰਾਈਵ ਨਹੀਂ ਕਰਦਾ ਸੀਗਾ, ਲੋਕਾਂ ਨੇ ਉਸ ਹਾਈਵੇ ਨੂੰ ਯੂਜ਼ ਨਹੀਂ ਕੀਤਾ, ਇਸ ਲਈ ਜਿਹੜਾ ਸਾਡਾ ਨੁਕਸਾਨ ਹੋਇਆ ਆ ਉਹਦੇ ਲਈ ਸਾਨੂੰ ਸਰਕਾਰ ਰਿਬੇਟ ਦੇਵੇ, ਤੇ ਸਰਕਾਰ ਨੇ ਉਹਦੇ ਉੱਤੇ ਰਿਬੇਟ ਦੇ ਵੀ ਦਿੱਤੀ।
ਜੀ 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 ਜੀ
ਤਾਂ ਹੈਰਾਨੀ ਦੀ ਗੱਲ ਇਹ ਆ ਕਿ ਆਮ ਬੰਦਿਆਂ ਨੂੰ ਰਿਬੇਟ ਨਹੀਂ ਦਿੱਤੀ ਜਾਂਦੀ, ਮਲਟੀ ਮਿਲੀਅਨਸ ਨੂੰ ਰਿਬੇਟ ਦਿੱਤੀ ਜਾਂਦੀ ਹੈ। ਬਟ ਮੈਂ ਕਹਿ ਰਿਹਾ ਕਿ ਪੈਸਾ ਕਿੱਥੋਂ ਆਊਗਾ? ਪੈਸਾ ਆਊਗਾ ਇਹੋ ਜਿਹਾ ਪੈਸਾ ਜਿਹੜਾ ਵੇਸਟ ਕੀਤਾ ਜਾ ਰਿਹਾ। ਪੈਸਾ ਆਊਗਾ ਸਟੇਪਲਸ ਵਰਗੇ, ਵਾਲਮਾਰਟ ਵਰਗੀਆਂ ਆਰਗੇਨਾਈਜੇਸ਼ਨਸ ਦੇ ਵਿੱਚ ਸਰਵਿਸ Ontario ਦੀਆਂ ਸਰਵਿਸਿਜ਼ ਪ੍ਰੋਵਾਈਡ ਕਰਨ ਦੀ ਪ੍ਰਪੋਜ਼ਲ ਲਿਆਂਦਾ ਗਿਆ, ਉਸ ਜਗ੍ਹਾ ਤੇ ਖੋਲਿਆ ਗਿਆ, ਮਿਲੀਅਨਸ ਆਫ ਡਾਲਰ ਦਾ ਉੱਥੇ ਪੈਸਾ ਨੁਕਸਾਨ ਹੋਇਆ।
ਜੀ।
ਫਿਰ ਉਸ ਤੋਂ ਬਾਅਦ ਚੋਂ ਅਲਕੋਹਲ ਗਲੀ ਗਲੀ 'ਚ ਲੈ ਕੇ ਆਉਣਾ ਚਾਹੁੰਦੇ ਸੀ ਹੈ, ਉਹਦੇ ਵਿੱਚ ਪੈਸਾ ਵੇਸਟ ਹੋਇਆ। ਜਿਹੜਾ ਪੈਸਾ ਲੋਕਾਂ ਦਾ ਪੈਸਾ ਲੋਕਾਂ ਲਈ ਇਸਤੇਮਾਲ ਹੋਣਾ ਚਾਹੀਦਾ ਸੀ, ਉਸੇ ਪੈਸੇ ਤੋਂ ਲੋਕਾਂ ਦੀ ਚੀਜ਼ ਵਾਪਸ ਲਿਆਈ ਜਾ ਸਕਦੀ ਹੈ ਤੇ ਉਹਦੇ ਵਾਸਤੇ 10 ਸਾਲ ਉਡੀਕ ਕਰਨ ਦੀ ਲੋੜ ਨਹੀਂ ਆ। ਉਹਦੇ ਵਾਸਤੇ ਉਹ ਇਨਫਰਾਸਟ੍ਰਕਚਰ ਰੈਡੀ ਪਿਆ ਆ, ਉਹ ਰਾਈਟ ਅਵੇ ਯੂਜ਼ ਕੀਤਾ ਜਾ ਸਕਦਾ ਆ।
ਲਓ, ਆਪਣੇ ਨਾਲ ਨਾ ਕੁਝ ਕਾਲਰ, ਆਪਾਂ ਉਹਨਾਂ ਦੇ ਨਾਲ ਵੀ ਸਵਾਲ ਜਵਾਬ ਤੁਹਾਡੇ ਕਰਾਵਾਂਗੇ ਤੇ ਪਹਿਲੀ ਕਾਲ ਤੇ ਚੱਲਦੇ ਹਾਂ ਆਪਾਂ। ਸਤਿੰਦਰਪਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਮੈਂ ਕਹਿਣਾ ਚਾਹੁੰਦਾ ਵੀ ਜੇ ਕੱਲ ਨੂੰ ਇਹ ਤੁਸੀਂ ਡਿਬੇਟ ਕਰਾਓ ਇਹਨਾਂ ਦੀ ਆਪਸ ਵਿੱਚ ਤੇ ਇਹ ਕਰਨ ਲਈ ਤਿਆਰ ਨੇ ਉਹਨਾਂ ਨਾਲ?
ਜੀ, ਦਿਓ ਜਵਾਬ ਜੀ।
ਇਹ ਰੈਡੀ ਨੇ ਮਾੜਾ ਜਿਹਾ?
ਜੀ ਸੰਦੀਪ ਜੀ।
ਬਹੁਤ ਬਹੁਤ ਵਧੀਆ ਗੱਲ ਕੀਤੀ ਆ ਸਿੰਦਰਪਾਲ ਭਾਜੀ ਨੇ।
ਜੀ
ਅਗਰ ਤੁਸੀਂ ਕੱਲ ਹੀ ਅਜੇ ਸਾਡਾ ਸੋਸ਼ਲ ਮੀਡੀਆ ਪਲੇਟਫਾਰਮ ਦੇਖਿਆ ਹੋਵੇ ਤਾਂ ਅਸੀਂ ਪਬਲਿਕਲੀ ਅਨਾਉਂਸ ਕੀਤਾ ਆ ਤੇ ਅਸੀਂ ਚੈਲੰਜ ਕੀਤਾ ਆ ਕੰਜ਼ਰਵੇਟਿਵਸ ਨੂੰ।
ਜੀ ਜੀ
ਅੱਜ ਚਲੋ ਭਾਵੇਂ ਕਿ ਲਿਬਰਲਸ ਤਾਂ ਲੜਾਈ ਚ ਵੀ ਨਹੀਂ ਆ, ਪਰ ਫੇਰ ਵੀ ਉਹਨਾਂ ਨੂੰ ਕਿ ਆਓ ਡਿਬੇਟ ਤੇ ਆਓ, ਹਰੇਕ ਮੁੱਦੇ ਤੇ ਡਿਬੇਟ ਤੇ ਆਓ।
ਜੀ
ਮੈਂ ਤੁਹਾਨੂੰ ਗਾਰੰਟੀ ਨਾਲ ਕਹਿ ਸਕਦਾ ਹਾਂ, ਸ਼ਰਤੀਆ ਤੌਰ ਤੇ ਕਹਿ ਸਕਦਾ, ਪਿਛਲੇ ਐਕਸਪੀਰੀਐਂਸਸ ਤੋਂ ਕਹਿ ਸਕਦਾ ਹਾਂ ਕਿ ਕੰਜ਼ਰਵੇਟਿਵ ਕੈਂਡੀਡੇਟ ਡਿਬੇਟ ਤੇ ਸ਼ੋ ਹੀ ਨਹੀਂ ਹੋਣਗੇ।
ਜੀ ਜੀ ਜੀ। ਚਲੋ ਨੈਕਸਟ ਕਾਲ ਤੇ ਚੱਲਦੇ ਹਾਂ ਜੀ।
ਅਸੀਂ ਚਾਹੁੰਦੇ ਹਾਂ ਕਿ ਡਿਬੇਟ।
8130 ਵਾਲੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣੇ ਭਾਜੀ ਕਿੱਦਾਂ? ਮੈਂ ਕਿਹਾ ਮੈਂ ਤਾਂ ਇਹ ਜਿਹੜੀ ਪਾਰਟੀ ਦੇ ਭਾਜੀ ਬੰਦੇ ਆ ਨਾ NDP ਦੇ ਦੋ ਥਾਵਾਂ ਤੇ, BC ਤੇ ਆਪਣੇ ਮੈਨੀਟੋਬਾ ਦੇ ਵਿੱਚ ਜੋ ਜੋ ਇਹਨਾਂ ਨੇ ਕਿਹਾ ਸੀ ਉਹ ਕੀਤਾ ਆ।
ਜੀ, ਜੀ।
ਬਟ ਜਦੋਂ ਭਾਜੀ ਜਗਮੀਤ ਭਾਜੀ ਨੇ ਆਪਣੇ ਇੰਸ਼ੋਰੈਂਸ ਦੇ ਮੁੱਦਿਆਂ ਤੇ ਬਿੱਲ ਲਿਆਉਂਦੇ ਸੀ, ਉਦੋਂ ਲਿਬਰਲ ਪਾਰਟੀ ਨੇ ਉਹਨਾਂ ਦੀ ਸਪੋਰਟ ਨਹੀਂ ਕੀਤੀ।
ਜੀ।
ਕਿਉਂਕਿ ਭਾਜੀ ਉਹ ਬੰਦੇ ਨੇ ਟਾਊਨ ਹਾਲ 12 ਮੀਟਿੰਗਾਂ ਕੀਤੀਆਂ, ਉਹਦੇ ਵਿੱਚ ਬੰਦੇ ਆਪਣੇ ਪਹੁੰਚਦੇ ਨਹੀਂ ਸੀ।
ਜੀ।
ਉਹ ਬੰਦੇ ਨੇ ਸਪੋਰਟ ਬਹੁਤ ਕੀਤੀ ਸੀ ਵੀ ਤੁਸੀਂ ਇੰਸ਼ੋਰੈਂਸ ਦੇ ਮੁੱਦੇ ਤੇ ਗੱਲ ਕਰੀਏ, ਕਿਉਂਕਿ ਇੱਕੋ ਹੀ ਪਾਰਟੀ ਆ ਜਿਹੜੀ ਇੰਸ਼ੋਰੈਂਸ ਦੇ ਮੁੱਦੇ ਤੇ ਲੜ ਸਕਦੀ ਆ ਤੇ 407 ਦੇ ਮੁੱਦੇ ਤੇ ਲੜ ਸਕਦੀ ਆ।
ਜੀ। ਜੀ ਜੀ। ਜੀ।
ਭਾਜੀ ਉਹ ਪਾਰਟੀ ਦੇ ਕੀ ਕਰਾਂਗੇ ਜਿਹਨਾਂ ਦੀ ਪਾਰਟੀ ਖੁਦ 407 ਵੇਚ ਗਈ ਆ?
ਜੀ।
ਇਹ ਤਾਂ ਉਹਨਾਂ ਪੂਰਨਿਆਂ ਤੇ ਚੱਲਦੇ ਆ,
ਜੀ, thank you ਤੁਹਾਡੀ ਕਾਲ ਦੇ ਲਈ।
ਇਹ ਤਾਂ ਉਹਨਾਂ ਪੂਰਨਿਆਂ ਤੇ ਚੱਲਣਗੇ।
ਜੀ ਜੀ ਜੀ, thank you ਜੀ। ਨੈਕਸਟ ਕਾਲ ਹੈ 4473 ਵਾਲੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਮੈਂ ਚਲੋ ਇਹ NDP ਤੋਂ ਹੈਗੇ ਨੇ, ਵਧੀਆ ਗੱਲ ਆ, ਪਰ ਪਹਿਲੇ ਵੀਰ ਗੱਲ ਕਰ ਹੀ ਗਏ ਆ ਇੰਸ਼ੋਰੈਂਸ ਦੇ ਮੁੱਦੇ ਦੇ ਉੱਪਰ। ਜਗਮੀਤ ਵੀ ਆਇਆ ਸੀਗਾ ਤੇ ਉਸ ਤੋਂ ਬਾਅਦ ਗੁਰਰਤਨ ਵੀ ਉਸੇ ਮੁੱਦੇ ਤੇ ਹੀ ਜਿੱਤਿਆ ਹਨਾ।
ਜੀ।
ਤੇ ਚਲੋ ਆਪਣਾ ਇੰਸ਼ੋਰੈਂਸ ਦਾ ਤਾਂ ਕੁਝ ਨਹੀਂ ਹੋਇਆ।
ਜੀ।
ਭਾਜੀ ਇਹਨਾਂ ਨੂੰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਜਿਹੜਾ ਵੀ ਗੌਰਮੈਂਟ ਪਬਲਿਕ ਡਿਪਾਰਟਮੈਂਟ ਸੀਗਾ, ਉਹ ਸਾਰੇ ਹੀ ਪ੍ਰਾਈਵੇਟ ਕੰਪਨੀਆਂ ਨੂੰ ਦੇਈ ਜਾਂਦੇ ਆ ਤੇ ਪ੍ਰੋਫਿਟ ਉਹ ਬਣਾਈ ਜਾਂਦੇ। ਜੇ ਜਿੱਦਾਂ ਹੁਣ 407 ਦਾ ਕਹਿੰਦੇ ਆ ਵੀ ਉਹਨਾਂ ਨੂੰ ਨੰਬਰ ਤਾਂ ਚਲੋ ਇਹਨਾਂ ਨੇ ਨਹੀਂ ਦਿੱਤਾ, billions of dollar, billions of dollar ਦੇ ਵਿੱਚ 1 ਬਿਲੀਅਨ ਦੇ ਵਿੱਚ 1000 ਮਿਲੀਅਨ ਆ।
ਜੀ।
ਤੇ ਇੱਕ ਤਾਂ ਇਹਨਾਂ ਨੂੰ ਉਹਦਾ ਨੰਬਰ ਦੱਸੋ ਸਾਨੂੰ ਵੀ ਕਿੰਨੇ ਨੰਬਰ ਐਗਜ਼ੈਕਟਲੀ ਕਿੰਨੀ ਉਹਨਾਂ ਨੂੰ ਰਿਬੇਟ ਦਿੱਤੀ ਆ ਹਨਾ।
ਜੀ ਜੀ ਜੀ।
ਤੇ ਦੂਸਰਾ ਜਿਹੜਾ ਇਹ ਸਾਰਾ ਕੁਝ ਪ੍ਰਾਈਵੇਟ ਹੋਈ ਜਾ ਰਿਹਾ ਆ, ਪ੍ਰੋਫਿਟ ਤਾਂ ਹਰੇਕ ਜਿਹੜਾ ਡਿਪਾਰਟਮੈਂਟ ਜਿਹੜਾ ਗੌਰਮੈਂਟ ਨੂੰ ਆਉਣਾ ਚਾਹੀਦਾ ਸੀਗਾ, ਉਹ ਤੇ ਕੰਪਨੀਆਂ ਬਣਾਈ ਜਾ ਰਹੀਆਂ ਆ।
ਕਾਰਪੋਰੇਟ ਸਿਸਟਮ ਲਈ ਜਾ ਰਿਹਾ, ਕਾਰਪੋਰੇਟ ਸਿਸਟਮ। ਹਾਂਜੀ।
ਤੇ ਜੇ ਇਹ ਚਾਹਣ, ਜੇ ਵਾਕਈ ਇਹ ਕੁਝ ਕਰਨਾ ਚਾਹੁੰਦੇ ਨੇ, ਜਿਹੜੀਆਂ ਪ੍ਰੋਵਿੰਸਾਂ ਦੇ ਵਿੱਚ ਇਹਨਾਂ ਦੀ ਗੌਰਮੈਂਟ ਹੈਗੀ ਆ, ਜਿੱਦਾਂ ਕਿ BC ਦੇ ਵਿੱਚ ਆ, ਕੰਸਟਰਕਸ਼ਨ ਕੰਪਨੀਆਂ ਇੰਨਾ ਇੱਥੇ ਸਲੋ ਚੱਲਦੀਆਂ ਨੇ, ਇੰਨੀ ਓਵਰ ਉਹਨਾਂ ਨੂੰ ਜਦੋਂ ਪੇ ਹੁੰਦੇ ਆ, ਉਹਨਾਂ ਨੂੰ ਕੰਟਰੈਕਟ ਮਿਲਦੇ ਆ, ਉਹ 10-10 20-20 ਗੁਣਾ ਉਹਨਾਂ ਨੂੰ ਐਕਸਟਰਾ ਚਾਰਜ ਕਰਦੇ ਨੇ।
ਜੀ,
ਤੇ ਇਸੇ ਲਈ ਉਹ ਜੇ 5 ਸਾਲ ਦੀ ਜੌਬ ਆ ਤਾਂ ਉਹ 15 ਸਾਲ ਚ ਫਿਨਿਸ਼ ਕਰਦੇ ਆ, ਕਿਉਂਕਿ ਉਹਨਾਂ ਨੇ ਉਨੇ ਟਾਈਮ ਚ ਪੈਸੇ ਉਹ ਦਿਖਾਉਣਾ ਹੁੰਦਾ ਵੀ ਇਹ ਜੌਬ ਬਾਕੀ ਏਡੀ।
ਜੀ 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 ਜੀ, ਠੀਕ ਹੈ ਪੁਆਇੰਟ ਵੀ ਜੀ।
ਇਹ ਵਾਕਈ ਇਹ ਸੀਰੀਅਸ ਹੈਗੇ ਨੇ। ਤੇ ਜਿਹੜੀਆਂ ਗੌਰਮੈਂਟ ਆ ਜਿੱਥੇ ਇਹਨਾਂ ਦੀ BC ਚ ਹੈਗੀ ਆ, ਕਿਉਂ ਨਹੀਂ ਉਹਨਾਂ ਨੂੰ ਕੰਸਟਰਕਸ਼ਨ ਕੰਪਨੀਆਂ ਤੋਂ ਸਾਈਡ ਲਾਈਨ ਕਰਕੇ ਬਾਹਰੋਂ ਕੰਪਨੀਆਂ ਲਿਆਂਦੀਆਂ ਜਾਣ, ਜੇ ਇਹਨਾਂ ਨੂੰ ਪੈਸੇ ਵੀ ਉਹ ਘੱਟ ਲੈਣਗੀਆਂ ਤੇ ਉਹ ਜਿਹੜਾ ਕੰਮ ਜਿਹੜਾ ਇੰਨਾ ਲਟਕਾਉਂਦੇ ਆ ਉਹ ਵੀ ਫਾਸਟ ਹੋਊਗਾ। ਦਿਖਾਉਣ ਇਸ ਤਰ੍ਹਾਂ ਇਹਨਾਂ ਦੀਆਂ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਫੈਡਰਲ ਦੇ ਵਿੱਚ ਆ ਸਕਦੇ ਆ।
ਜੀ
ਇਹ ਤਾਂ ਜੋ ਉਹ ਕਰਦੇ ਆ ਇਹੀ ਸੇਮ, ਸਾਨੂੰ ਤਾਂ ਮੈਨੂੰ ਤਾਂ ਕੋਈ ਲੱਗਦਾ ਨਹੀਂਗਾ 19-21 ਦਾ ਫਰਕ ਹੁੰਦਾ ਆ, ਕੋਈ ਫਰਕ ਨਹੀਂ ਪੈਂਦਾ ਜਦੋਂ ਸਿਸਟਮ ਚੇਂਜ ਹੁੰਦਾ ਜਾਂ ਗਵਰਨਮੈਂਟ ਚੇਂਜ ਹੁੰਦੀ ਹੈ।
ਜੀ ਵੀ ਜੀ, ਧੰਨਵਾਦ ਤੁਹਾਡੀ ਕਾਲ ਦੇ ਲਈ, thank you so much ਜੀ। ਸੰਦੀਪ ਜੀ।
ਸੋ ਜਿਹੜੇ ਸਰੋਤੇ ਸੀ, ਉਹਨਾਂ ਦਾ ਬਹੁਤ ਵਧੀਆ ਸਵਾਲ ਸੀਗਾ।
ਜੀ।
ਪਹਿਲੀ ਗੱਲ ਤਾਂ ਉਹਨਾਂ ਨੇ ਕਹੀ ਕਿ ਗੁਰਰਤਨ ਤੇ ਜਗਮੀਤ ਇਹ ਵਾਲਾ ਮੁੱਦਾ ਲੈ ਕੇ ਆਈ ਗਏ ਇੰਸ਼ੋਰੈਂਸ ਦਾ, ਉਸ ਦੇ ਉੱਤੇ ਜਿੱਤੀ ਗਏ ਅਤੇ ਉਸ ਤੋਂ ਬਾਅਦ ਚ ਉਸ ਤੇ ਕੋਈ ਕੰਮ ਨਹੀਂ ਕੀਤਾ। ਇਹ ਨਹੀਂ ਗੱਲ ਹੈਗੀ ਸਹੀ। ਮੈਂ ਐਵੀਡੈਂਸ ਦੇ ਸਕਦਾ ਹਾਂ। ਕੁਈਨਸ ਪਾਰਕ ਅਸੀਂ ਆਪੋਜੀਸ਼ਨ 'ਚ ਰਹੇ ਹਾਂ। ਆਪੋਜੀਸ਼ਨ 'ਚ ਰਹਿ ਕੇ ਅਸੀਂ ਮੁੱਦੇ ਨੂੰ ਹਾਈਲਾਈਟ ਕਰ ਸਕਦੇ ਹਾਂ। ਹਾਂ, ਸਾਡੀ ਮਾੜੀ ਕਿਸਮਤ ਸੀ ਕਿ ਉਦੋਂ ਲਿਬਰਲ ਦੀ ਸਰਕਾਰ ਸੀਗੀ। ਲਿਬਰਲ ਦੀ ਸਰਕਾਰ ਨੇ ਆਟੋ ਇੰਸ਼ੋਰੈਂਸ ਦੇ ਮੁੱਦੇ ਦੇ ਉੱਤੇ ਸੀਰੀਅਸਨੈਸ ਨਹੀਂ ਦਿਖਾਈ, ਜੋ ਕਿ ਅੱਜ ਦੀ ਡੇਟ ਦੇ ਉੱਤੇ ਕੰਜ਼ਰਵੇਟਿਵ ਨਹੀਂ ਦਿਖਾ ਰਹੇ। ਇਸ ਮੁੱਦੇ ਨੂੰ ਪਿਛਲੇ 3 ਸਾਲ ਤੋਂ, 2.5 ਸਾਲ ਤੋਂ, ਔਰ ਅਗਰ ਪੂਰਾ ਹੀ ਪੀਰੀਅਡ ਦੇਖਿਆ ਜਾਵੇ ਤਾਂ 7 ਸਾਲ ਤੋਂ ਡੱਗ ਫੋਰਡ ਸਾਹਿਬ ਦੀ ਸਰਕਾਰ ਨੇ ਛੇੜਿਆ ਤੱਕ ਨਹੀਂ ਹੈਗਾ। ਸੋ ਇਹ ਹੈਗੀ ਆ ਰਿਐਲਿਟੀ। ਜਿਹੜੀ ਹੈਗੀ ਆ ਕਿ ਬਾਕੀ ਪ੍ਰੋਵਿੰਸਸ ਦੇ ਵਿੱਚ, ਬਾਕੀ ਪ੍ਰੋਵਿੰਸਸ ਅਸੀਂ ਆਲਰੇਡੀ ਕਰਕੇ ਦਿਖਾਇਆ ਹੋਇਆ ਆ। ਉਦਾਹਰਨ ਦੇ ਤੌਰ ਦੇ ਉੱਤੇ ਜਿਹੜੀ ਆਪਾਂ ਆਟੋ ਇੰਸ਼ੋਰੈਂਸ ਦੀ ਗੱਲ ਕਰਦੇ ਆ, ਉਹਦੀ ਜਿਹੜੀ ਮੈਂ ਐਗਜ਼ਾਮਪਲ ਦੇ ਰਿਹਾ, ਮੈਂ ਤੁਹਾਨੂੰ ਦੇਈ ਮੈਨੀਟੋਬਾ ਤੇ BC ਤੇ ਰਿਹਾ, ਤਾਂ ਉਹ ਕਿਹੜੀ ਕਿਹੜੀ ਸਰਕਾਰ ਲੈ ਕੇ ਆਈ ਸੀਗੀ? NDP ਦੀ ਸਰਕਾਰ ਹੀ ਲੈ ਕੇ ਆਈ ਸੀਗੀ। NDP ਦੀ ਹੀ ਸਰਕਾਰ ਆ ਜਿਹੜੀ ਕਿ ਨਾਮ ਹੈ ਟੈਲੀਫੋਨ ਬਿਲਸ ਦੇ ਉੱਤੇ ਗੱਲ ਕਰਦੀ ਪਈ ਹੈਗੀ ਆ। ਹੁਣ ਉਦਾਹਰਨ ਦੇ ਤੌਰ ਤੇ ਤੁਸੀਂ ਪਰਸੋਂ ਦੀ ਇੱਕ ਅਨਾਉਂਸਮੈਂਟ ਦੇਖੋ, ਪਰਸੋਂ ਚੌਥ ਦੀ ਡੱਗ ਫੋਰਡ ਸਾਹਿਬ ਨੇ ਸਟਾਰਲਿੰਕ, ਜਿਹੜਾ ਇੱਕ ਇੰਟਰਨੈਟ ਪ੍ਰੋਵਾਈਡਰ ਆ US ਦਾ, ਅਮਰੀਕਾ ਦਾ, ਮਸਕ ਸਾਹਿਬ ਜਿਨ੍ਹਾਂ ਨੇ
ਐਲਨ ਮਸਕ ਦੀ ਕੰਪਨੀ ਜੀ।
ਐਲਨ ਮਸਕ ਸਾਹਿਬ ਤੇ ਡੱਗ ਫੋਰਡ ਡੋਨਲਡ ਟਰੰਪ ਦੇ ਸੱਜੇ ਹੱਥ ਮੰਨੇ ਜਾਂਦੇ ਨੇ, ਉਹਨਾਂ ਦੀ ਕੰਪਨੀ ਆ। ਹੁਣ ਉਸ ਕੰਪਨੀ ਨੂੰ Ontario ਦੇ ਵਿੱਚ ਇੰਟਰਨੈਟ ਸਰਵਿਸ ਪ੍ਰੋਵਾਈਡ ਕਰਨ ਵਾਸਤੇ ਕੰਟਰੈਕਟ ਦਿੱਤੇ ਜਾ ਰਹੇ ਨੇ। ਕੀ ਗੱਲ, ਸਾਡੇ ਕੋਲ ਕੈਨੇਡੀਅਨ ਕੰਪਨੀਆਂ ਐਗਜ਼ਿਸਟ ਨਹੀਂ ਕਰਦੀਆਂ?
ਜੀ, ਉਹਦਾ ਕੰਟਰੈਕਟ ਮੇਰੇ ਖਿਆਲ ਕੈਨਸਲ ਕੀਤਾ ਜੀ ਇਹਨਾਂ ਨੇ।
ਨਹੀਂ, ਉਹ ਕੈਂਸਲ ਸਿਰਫ 24 ਘੰਟੇ ਲਈ ਅਨਾਉਂਸ ਕੀਤਾ ਸੀ, ਉਸ ਤੋਂ ਬਾਅਦ ਚ ਉਹਨੂੰ ਫੇਰ ਲਾਗੂ ਕਰ ਦਿੱਤਾ ਗਿਆ ਹੈ।
ਇਹ ਪੱਕੀ ਖਬਰ ਹੈ?
ਹਾਂਜੀ। ਸੋ ਕੰਟਰੈਕਟ ਜਿਹੜਾ ਹੈ ਉਹ ਕੈਂਸਲ।
ਚਲੋ, ਇਹ ਭਾਈ ਸਾਹਿਬ ਉਹਨਾਂ ਦਾ ਸਵਾਲ ਸੀ, ਆਪਾਂ 1 ਮਿੰਟ ਚ ਵਾਈਂਡ ਅਪ ਕਰਾਂਗੇ ਤੇ ਇੰਟਰਵਿਊ ਨੂੰ, ਤੇ ਇਨਫਰਾਸਟ੍ਰਕਚਰ ਨੂੰ ਲੈ ਕੇ ਗੱਲਬਾਤ ਕੀਤੀ ਆ ਉਹਨਾਂ ਨੇ, ਕਿਉਂਕਿ ਗੱਲ ਗੋਲ ਮੋਲ ਨਾ ਹੋ ਜਾਵੇ, ਇੰਸ਼ੋਰੈਂਸ ਤੇ ਆ ਗਏ ਤੁਸੀਂ, ਦੂਜੇ ਪਾਸੇ ਆ ਗਏ, ਪਰ ਗੱਲ ਇਸ ਮੁੱਦੇ ਤੇ ਆਓ ਜਿਹੜੀ ਜਿੱਥੇ ਤੁਹਾਡੀ ਸਰਕਾਰ ਹੈ ਉੱਥੇ ਤੁਹਾਨੂੰ ਇਹ ਜਿਹੜਾ ਇਹਨਾਂ ਦਾ ਸਵਾਲ ਸੀਗਾ, ਜਿਹੜੀਆਂ ਕੰਸਟਰਕਸ਼ਨ ਨਾਲ ਰਿਲੇਟਡ ਵੱਡੀਆਂ ਕੰਪਨੀਆਂ ਹੈ ਜੀ।
ਮੈਂ ਤੁਹਾਨੂੰ ਕਹਿ ਰਿਹਾ ਕਿ ਸਾਡੀ ਜਿਹੜੀ ਜਿੱਥੇ ਜਿੱਥੇ NDP ਦੀ ਸਰਕਾਰ ਆ, ਉੱਥੇ ਅਫਕੋਰਸ ਕਿ ਨਾਮ ਹਰੇਕ ਪ੍ਰੋਵਿੰਸ ਦਾ ਆਪਣਾ ਸਿਸਟਮ ਆ, ਕਿਵੇਂ ਆ ਕਿਵੇਂ ਨਹੀਂ, ਉਹ ਅਲੱਗ ਗੱਲ ਆ, ਪਰ Ontario ਦੀ ਗੱਲ ਕਰਦਾ, ਪਰ ਫੇਰ ਵੀ ਜਿੱਥੇ ਜਿੱਥੇ ਵੀ ਸਾਡੀ ਸਰਕਾਰ ਹੈਗੀ ਆ, ਉੱਥੇ ਹਮੇਸ਼ਾ ਹੀ ਲੋਕਲ ਬਿਜ਼ਨੈਸਸ ਨੂੰ, ਲੋਕਲ ਕੰਪਨੀਆਂ ਨੂੰ ਸਪੋਰਟ ਕੀਤੀ ਜਾਂਦੀ ਆ, ਉਹਨਾਂ ਨੂੰ ਪਹਿਲ ਕੀਤੀ ਜਾਂਦੀ ਆ। ਹਾਂ, ਹਰੇਕ ਜਿਹੜਾ ਸਰਕਾਰੀ ਸਿਸਟਮ ਆ ਉਸ 'ਚ ਬਿਡਿੰਗ ਹੁੰਦੀ ਆ। ਜਿਹੜਾ ਵੀ ਕੰਪਨੀ ਸਭ ਤੋਂ ਘੱਟ ਬਿਡਿੰਗ ਕਰਦੀ ਆ, ਉਹਨੂੰ ਉਹ ਕੰਟਰੈਕਟ ਮਿਲਦਾ ਹੈ।
ਧੰਨਵਾਦ ਤੁਹਾਡਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੁਹਾਡੇ ਨਾਲ ਹੋਰ ਵੀ ਬਹੁਤ ਸਾਰੇ ਸਵਾਲ ਜਵਾਬ ਹੋਣਗੇ, ਤੇ ਧੰਨਵਾਦ ਜੀ ਬਹੁਤ ਬਹੁਤ, thank you so much.
No problem, okay ਜੀ।